ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ 8 ਜੁਲਾਈ, 8 ਜੁਲਾਈ ਦਾ ਮਾਹੌਲ ਹੈਗਾ। ਮੋਹਾਲੀ ਦੇ ਵਿੱਚ ਰਾਤ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ। ਪੰਚਕੂਲਾ, ਮੋਹਾਲੀ। ਪਹਿਲਾਂ ਆਪਾਂ ਹਿਮਾਚਲ ਚੱਲਦੇ ਆਂਗੇ। ਹਿਮਾਚਲ ਦੇ ਵਿੱਚ ਸੋਲਨ, ਸਿਰਮੌਰ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ। ਇਹ ਨਹੀਂ ਹੈਗਾ ਵੀ ਸਾਰੇ ਜ਼ਿਲ੍ਹੇ 'ਚ ਹੋਈ ਆ, ਅਲੱਗ-ਅਲੱਗ ਥਾਵਾਂ ਤੇ ਹੋਈ ਆ। ਕੋਈ ਬਾਹਲੀ ਵੀ ਨਹੀਂ ਹੋਈ, ਨਾਰਮਲ ਸੀਗੀ, ਪਰ ਪਾਣੀ ਤੁਰਿਆਗਾ, ਪਾਣੀ ਆਪਣੇ ਪੰਜਾਬ ਵੱਲ ਨੂੰ ਆਇਆਗਾ। ਉਸ ਤੋਂ ਬਾਅਦ ਜਿਹੜੇ ਦੂਸਰੇ ਇਲਾਕੇ ਹੈਗੇ ਮੰਡੀ ਵਾਲੇ ਪਾਸੇ, ਉਧਰਲੇ ਪਾਸੇ ਬਾਰਿਸ਼ ਹੋਈ ਆ, ਇੱਕ ਬੱਦਲ ਫਟਿਆ, ਪਰ ਇੰਨਾ ਨੁਕਸਾਨ ਨਹੀਂ ਹੋਇਆਗਾ ਜਿਵੇਂ ਪਹਿਲਾਂ ਬਿਆਸ ਤੇ ਸਤਲੁਜ ਦਾ ਪੱਧਰ ਵਧਿਆ ਪਾਣੀ ਦਾ, ਓਨਾ ਪਾਣੀ ਨਹੀਂ ਆਇਆ ਉਧਰਲੇ ਪਾਸੇ। ਹਿਮਾਚਲ ਦੇ ਵਿੱਚ ਬਾਰਿਸ਼ ਹੋਈ ਆ ਪਰ ਘਟੀ ਆ। ਜਿਹੜਾ ਰੈੱਡ ਅਲਰਟ ਸੀਗਾ ਹਿਮਾਚਲ ਦੇ ਵਿੱਚ, ਉਹ ਯੈਲੋ ਦੇ ਵਿੱਚ ਬਦਲ ਚੁੱਕਿਆ ਹੈਗਾ। ਮਤਲਬ ਕਹਿਣ ਤੋਂ ਭਾਵ ਕੀ ਆ, ਹੁਣ ਸਾਰੇ ਹਿਮਾਚਲ ਦੇ ਵਿੱਚ ਬਾਰਿਸ਼ ਘਟੀ ਵੀ ਆ, ਰੁਕੀ ਹੋਈ ਆ। ਜਿਹੜੇ ਉਹਨਾਂ ਦੇ ਬਚਾਅ ਕਾਰਜ ਨੇਗੇ ਉਹ ਜਾਰੀ ਨੇਗੇ, ਸੜਕਾਂ ਬਹਾਲ ਕਰੀ ਜਾਂਦੇ ਆ, ਉਹ ਲੋਕਾਂ ਨੂੰ ਬਚਾਈ ਜਾਂਦੇ ਆ, ਲੱਭੀ ਜਾਂਦੇ ਆ ਲੋਕਾਂ ਨੂੰ ਜਿਹੜੇ ਦੱਬੇ ਵੀ ਆ ਮਿੱਟੀ ਥੱਲੇ ਜਾਂ ਕਾਰਾਂ ਲੋਕਾਂ ਦੀਆਂ ਗੁਆਚੀਆਂ ਵੀਆਂ। ਆਪਣੇ ਸਾਹਮਣੇ ਤਸਵੀਰਾਂ ਆਉਂਦੀਆਂ ਗੀਆਂ, ਕਾਰਾਂ ਜੇਸੀਬੀਆਂ ਨਾਲ ਉਹ ਥੱਲਿਓਂ ਕੱਢੀ ਜਾਂਦੇ ਹੈਗੇ। ਵੀਡੀਓ ਲਾਉਣੀ ਆ ਮੈਂ ਚੰਗੀ ਨਹੀਂ ਸਮਝਦਾ ਹੈਗਾ, ਵੀਡੀਓ ਤਾਂ ਤੁਸੀਂ ਸਾਰੇ ਪੇਜਾਂ ਤੇ ਦੇਖੀ ਜਾਂਦੇ ਹੋਗੇ, ਤਾਂ ਕਰਕੇ ਮੈਂ ਫੇਸ ਟੂ ਫੇਸ ਗੱਲ ਕਰਨ ਦੀ ਪਹਿਲ ਦਿੰਦਾ ਗਾ। ਹਿਮਾਚਲ ਦੇ ਵਿੱਚ ਬਾਰਿਸ਼ ਹੁਣ ਘਟੀ ਵੀ ਆ, ਉਹਦਾ ਕਰਕੇ ਆਪਣੇ ਪੰਜਾਬ ਦੇ ਵਿੱਚ ਖਤਰਾ ਵੀ ਘਟਿਆ ਹੋਇਆ ਹੈਗਾ। ਹੁਣ ਆਪਾਂ ਹਰਿਆਣੇ 'ਚ, ਹਰਿਆਣੇ ਦਾ ਪੰਚਕੂਲਾ ਮੇਰੇ ਨੇੜੇ, ਇੱਥੇ ਪੰਚਕੂਲਾ ਬਾਰਿਸ਼ ਹੋਈ ਹੈਗੀ, ਅੰਬਾਲਾ ਹੋਈ ਆ, ਕਾਲੇ ਅੰਬ ਹੋਈ ਆ। ਕਾਲੇ ਅੰਬ ਅੰਬਾਲਾ ਹੋਣ ਦੇ ਕਾਰਨ ਮਾਰਕੰਡਾ ਦੇ ਵਿੱਚ ਪਾਣੀ ਵਧਣਾ ਹੀ ਵਧਣਾ ਹੁੰਦਾਗਾ, ਉਹ ਵੀ ਆਪਾਂ ਕਰਦੇ ਹਾਂ ਗੱਲ ਕਿੰਨਾ ਵਧਿਆਗਾ। ਪੰਚਕੂਲਾ, ਚੰਡੀਗੜ੍ਹ ਤੇ ਮੋਹਾਲੀ, ਇਹਨਾਂ ਹਲਕਿਆਂ 'ਚ ਬਾਰਿਸ਼ ਹੋਣ ਕਰਕੇ ਘੱਗਰ ਦੇ ਵਿੱਚ ਪਾਣੀ ਵਧਿਆ ਹੈਗਾ, ਰਾਤ ਚੱਲਿਆਗਾ, ਉਹ ਵੀ ਆਪਾਂ ਕਰਦੇ ਹਾਂ ਕਿੰਨਾ ਚੱਲਿਆਗਾ। ਸੁਖਨਾ ਲੇਕ ਦੇ ਵਿੱਚ ਵੀ ਪਾਣੀ ਆਇਆਗਾ। ਇਹ ਮਾਹੌਲ ਆ ਰਾਤ 11 ਵਜੇ ਦਾ। ਇਹ 11 ਵਜੇ ਰਾਤ ਬਾਰਿਸ਼ ਹੋ ਰਹੀ ਸੀ, ਮੈਂ 11 ਵਜੇ ਲਗਭਗ ਇਹ ਸ਼ਾਟ ਲਿੱਤਾ ਸੀਗਾ। ਦੇਖੋ, ਕੋਈ ਇੰਨੀ ਜ਼ਿਆਦਾ ਜ਼ੋਰਦਾਰ ਵੀ ਨਹੀਂ ਸੀਗੀ ਤੇ ਘੱਟ ਵੀ ਨਹੀਂ ਸੀਗੀ, ਇਹ ਤਕਰੀਬਨ 1 ਘੰਟਾ ਬਾਰਿਸ਼ ਚੱਲੀ ਹੈਗੀ। ਇਸ ਤਰ੍ਹਾਂ ਇਹ ਸਾਰੇ ਥਾਵਾਂ ਤੇ ਬਾਰਿਸ਼ ਹੋਣ ਕਰਕੇ ਘੱਗਰ, ਮਾਰਕੰਡਾ ਜਾਂ ਬੱਦੀ ਵਾਲੀ ਨਦੀ, ਇਹਦੇ ਵਿੱਚ ਛੱਲਾਂ ਆਈਆਂ ਗੀਆਂ। ਜਦੋਂ ਹੁਣ ਦਿਨੇ ਬਾਰਿਸ਼ ਬੰਦ ਹੋ ਗਈ, ਸੋਲਨ, ਸਿਰਮੌਰ ਜਾਂ ਹਿਮਾਚਲ ਦੇ ਵਿੱਚ ਦਿਨੇ ਬਾਰਿਸ਼ ਬੰਦ ਹੋ ਗਈ, ਕਾਲੇ ਅੰਬ ਬਾਰਿਸ਼ ਬੰਦ ਹੋ ਗਈ ਦਿਨੇ, ਉਹਦਾ ਕਰਕੇ ਮਾਰਕੰਡਾ ਦੇ ਵਿੱਚ ਇੱਕ ਛੱਲ ਆਈ ਹੈਗੀ। ਉਹ ਛੱਲ ਹੈਗੀ ਤਾਂ ਕਾਫੀ ਵੱਡੀ ਆ, ਤਕਰੀਬਨ 20,000 ਦੇ ਲਗਭਗ ਕਹਿੰਦੇ ਹੈਗੇ, ਪਰ ਹੁਣ ਘਟ ਗਈ ਹੋਊਗੀ ਉਹ, ਕਿਉਂਕਿ ਅੱਜ ਦਿਨੇ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਬਾਰਿਸ਼ ਬੰਦ ਰਹੀ, ਉਹਦਾ ਕਰਕੇ ਪਾਣੀ ਘਟ ਗਿਆ। ਤਕਰੀਬਨ ਮਾਰਕੰਡਾ 'ਚ ਪਾਣੀ ਘੱਟ ਚੱਲਿਆ ਹੋਊਗਾ, ਕਿਉਂਕਿ ਉਹਦੇ ਵਿੱਚ ਇੱਕ ਛੱਲ ਹੀ ਆਉਣੀ ਸੀ, ਉਹ ਛੱਲ ਹੀ ਆਈ ਆ। ਘੱਗਰ ਦੇ ਵਿੱਚ ਵੀ ਰਾਤ ਤਕਰੀਬਨ 9:30 ਵਜੇ ਪਾਣੀ ਆਏਗਾ 10 ਫੁੱਟ, ਇਹ ਪਾਣੀ ਜ਼ਿਆਦਾ ਸੀਗਾ। 9:30 ਵਜੇ 10 ਫੁੱਟ ਇੱਕ ਗੇਜ ਤੇ ਮਾਪਿਆ ਸੀਗਾ, ਇੱਕ ਥਾਂ ਤੇ ਗੇਜ ਆਪਾਂ ਨਾਮ ਨਹੀਂ ਲੈ ਸਕਦੇ ਅਗਲੇ ਦਾ। 10 ਫੁੱਟ ਪਾਣੀ ਚੱਲਿਆ ਉੱਥੇ, 9:30 ਵਜੇ ਸ਼ੁਰੂ ਹੋਇਆ ਸੀਗਾ ਤੇ ਸਵੇਰ ਤੱਕ ਘਟਦਾ ਘਟਦਾ ਉਹ ਅੱਧਾ ਰਹਿ ਗਿਆ ਸੀਗਾ ਸਵੇਰੇ ਦਿਨ ਚੜ੍ਹੇ ਤੱਕ 6 ਵਜੇ ਤੱਕ। ਹੁਣ ਨਾਰਮਲ ਚੱਲਦਾ 5 ਫੁੱਟ ਦੇ ਲਗਭਗ ਹੈਗਾ। ਉਹ ਘਟਣਾ ਹੀ ਸੀ, ਕਿਉਂਕਿ ਜਦੋਂ ਦਿਨੇ ਬਾਰਿਸ਼ ਹੋਣੋਂ ਹਟ ਗਈ ਉੱਪਰ ਪਹਾੜਾਂ ਦੇ ਵਿੱਚ ਤਾਂ ਉਹ ਪਾਣੀ ਘਟਣਾ ਹੀ ਸੀਗਾ। ਇਵੇਂ ਜੇ ਇੱਕ ਬੱਦੀ ਵਾਲੀ ਨਦੀ ਵਿੱਚ ਵੀ ਪਾਣੀ ਰਾਤੀ ਚੱਲਿਆ ਹੈਗਾ ਤੇ ਦਿਨ ਚੜ੍ਹੇ ਫੇਰ ਘਟ ਗਿਆ।
ਕਹਿਣ ਤੋਂ ਭਾਵ ਕੀ ਆ, ਇੱਕ ਛੱਲ ਸੀਗੀ, ਮਾਰਕੰਡਾ ਦੇ ਵਿੱਚ ਵੀ ਆਈ ਆ, ਘੱਗਰ ਦੇ ਵਿੱਚ ਵੀ ਆਈ ਆ, ਤੇ ਜਿਹੜੀ ਬੱਦੀ ਵਾਲੀ ਨਦੀ ਆ, ਜਿਹੜੀ ਸੁਖਨਾ 'ਚ ਵੀ ਆਉਂਦੀ ਆ, ਉਹ ਵੀ ਇੱਕ ਛੱਲ ਸੀਗੀ। ਕਹਿਣ ਤੋਂ ਭਾਵ ਕੀ ਆ, ਕੋਈ ਖਤਰੇ ਵਾਲੀ ਗੱਲ ਇੱਧਰਲੇ ਪਾਸਿਓਂ, ਪਹਾੜਾਂ ਵਾਲੇ ਪਾਸਿਓਂ ਹੈ ਨਹੀਂ। ਇੰਨਾ ਪਾਣੀ ਇੱਧਰਲੇ ਪਾਸਿਓਂ ਨਹੀਂ ਗਿਆ ਵੀ ਆਪਣੇ ਪੰਜਾਬ ਦੇ ਵਿੱਚ ਆ ਕੇ ਨੁਕਸਾਨ ਕਰੇ। ਪੰਜਾਬ ਦਾ ਲੋਕਲ ਪਾਣੀ ਆ, ਉਹ ਵੀ ਕੋਈ ਇੰਨਾ ਪਾਣੀ ਨਹੀਂ ਹੈਗਾਗਾ। ਉਹ ਵੀ ਹੁਣ ਜ਼ਮੀਨਾਂ ਪੱਧਰੀਆਂ ਗਈਆਂ, ਪੱਕੀਆਂ ਗਈਆਂ, ਝੋਨਾ ਲੱਗਦਾ ਕਰਕੇ ਉਹ ਥੋੜੇ ਜਿਹੇ ਪਾਣੀ ਨਹੀਂ ਪਾਣੀ ਭੱਜ ਲੈਂਦਾ ਗਾ। ਐਵੇਂ ਕੋਈ ਨੁਕਸਾਨ ਵਾਲੀ ਗੱਲ ਹਜੇ ਤੱਕ ਕਿਸੇ ਵੀ ਸਾਈਡ ਤੇ ਹੁਸ਼ਿਆਰਪੁਰ ਨੂੰ ਛੱਡ ਕੇ ਹੈ ਨਹੀਂ ਗੀ। ਹੁਸ਼ਿਆਰਪੁਰ ਦੇ ਵਿੱਚ ਜ਼ਰੂਰ ਨੁਕਸਾਨ ਹੋ ਰਿਹਾ ਹੈਗਾ, ਹੋਇਆਗਾ। ਹੁਸ਼ਿਆਰਪੁਰ ਵਾਲੇ ਪਾਸੇ ਖਤਰਾ ਲਗਾਤਾਰ ਬਣਿਆ ਰਹੂਗਾ ਤੇ ਬਣਿਆ ਹੈਗਾਗਾ। ਜੇ ਆਪਾਂ ਡੈਮ ਆ ਜਿਹੜੇ ਆਪਣੇ, ਉਹਨਾਂ ਦੇ ਪਾਣੀ ਦੀ ਪੱਧਰ ਦੀ ਗੱਲ ਕਰਦੇ ਆ, ਤਾਂ ਉਹਨਾਂ ਵਿੱਚ ਪਾਣੀ ਓਨਾ ਆ ਰਿਹਾ, ਓਨਾ ਜਾ ਨਹੀਂ ਰਿਹਾ ਹੈਗਾ। ਉਹਨਾਂ ਵਿੱਚ ਪਾਣੀ ਜ਼ਿਆਦਾ ਆ ਰਿਹਾ, ਪਹਾੜਾਂ ਦੇ ਵਿੱਚੋਂ ਪਾਣੀ ਜ਼ਿਆਦਾ ਆ ਰਿਹਾ ਹੈਗਾ ਤੇ ਓਨਾ ਪਾਣੀ ਟਰਬਾਈਨ ਵਾਲੀ ਸਾਈਡ ਨਿਕਲ ਨਹੀਂ ਰਿਹਾ ਹੈਗਾ। ਫੁੱਟਾਂ ਦੇ ਵਿੱਚ ਦੱਸਾਂ ਦੀ ਗਿਣਤੀ, ਜਿਹੜਾ ਪੌਂਗ ਡੈਮ ਆ ਉਹ 1324 ਤੇ ਹੈਗਾ, ਭਾਖੜਾ 1588 ਤੇ ਹੈਗਾ। ਉੱਥੇ ਤਕਰੀਬਨ ਕਿਹੜਾ ਬੰਦਾ ਗੌਰ ਕਰਦਾ ਕਿੰਨੇ ਫੁੱਟ ਦੇ, ਨਾ ਪਤਾ ਲੱਗਦਾ ਆਮ ਬੰਦੇ ਨੂੰ, ਮੇਰੇ ਵਰਗੇ ਨੂੰ। ਉਹਦਾ ਕੀ ਹੈਗਾ, ਖਤਰੇ ਦੇ ਨਿਸ਼ਾਨ ਤੋਂ ਕਾਫੀ ਥੱਲੇ ਆ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਉਹਨਾਂ ਵਿੱਚ ਇੰਨਾ ਕੁ ਪਾਣੀ ਸਟੋਰ ਕਰਨਾ ਹੀ ਹੁੰਦਾ, ਕਿਉਂਕਿ ਸਾਲ ਭਰ ਬਿਜਲੀ ਪੈਦਾ ਕਰਨੀ ਆ, ਟਰਬਾਈਨਾਂ ਘੁਮਾਉਣੀਆਂ ਗੀਆਂ, ਪਾਣੀ ਫੋਕਾ ਕਰਨਾਗਾ, ਆਪਾਂ ਇਹ ਕਹਿ ਦਿੰਦੇ ਆ ਬਿਜਲੀ ਕੱਢ ਕੇ ਸਾਲ ਭਰ ਪੂਰਾ ਕੱਟਣਾਗਾ, ਲੋਕਾਂ ਨੂੰ ਪਾਣੀ ਪੀਣ ਨੂੰ ਦੇਣਾਗਾ, ਖੇਤਾਂ ਨੂੰ ਸਿੰਚਾਈ ਕਰਨੀ ਆ, ਇੰਨਾ ਕੁ ਉਹਦਾ ਪੱਧਰ ਪਾਣੀ ਦਾ ਰੱਖਣਾ ਹੀ ਪੈਂਦਾਗਾ। ਅਜੇ ਤੱਕ ਕੋਈ ਡਰ ਵਾਲੀ ਗੱਲ ਹੈ ਨਹੀਂ ਪੰਜਾਬ ਦੇ ਵਿੱਚ। ਇੰਨਾ ਕੁ ਪਾਣੀ ਮੀਂਹ ਦਾ ਆਉਂਦਾ ਰਹੇ ਫੇਰ ਹੀ ਚੰਗਾਗਾ। ਇੰਨੇ ਕੁ ਪਾਣੀ ਬਿਨਾਂ ਕਿੱਥੇ ਬਚਾਂਗੇ ਆਪਾਂ? ਉਹ ਥੋੜੇ ਜਿਹੇ ਪਾਣੀ ਨਾਲ ਚੱਕ ਲੋ ਚੱਕ ਲੋ ਹੋ ਜਾਂਦੀ ਆ। ਜ਼ਮੀਨਾਂ ਪੱਧਰੀਆਂ ਗਈਆਂ, ਕੰਪਿਊਟਰ ਕਰਾ ਲੱਗੇ ਵੇ ਹੈਗੇ, ਉਹਦਾ ਕਰਕੇ ਥੋੜੇ ਜਿਹੇ ਪਾਣੀ ਨਹੀਂ ਜ਼ਿਆਦਾ ਲੱਗਣ ਲੱਗ ਜਾਂਦਾਗਾ। ਪੱਕੇ ਥਾਂ ਨੇ, ਟੋਬੇ ਘਟ ਗਏ ਜਿਹੜੇ ਪਾਣੀ ਸਮੇਟ ਲੈਂਦੇ ਸੀ ਪਿੰਡਾਂ ਦਾ, ਪਿੰਡਾਂ ਦੇ ਵਿਹੜੇ ਪੱਕੇ ਹੋ ਗਏ, ਛੱਤਾਂ ਪੱਕੀਆਂ ਹੋ ਗਈਆਂ। ਕਿਤੇ ਪਾਣੀ ਆਪਾਂ ਸਮੇਟ ਤਾਂ ਸਕਦੇ ਨਹੀਂ, ਧਰਤੀ ਦਾ ਪਾਣੀ ਪੀਂਦੀ ਨਹੀਂ ਗੀ। ਧਰਤੀ ਪਾਣੀ ਪੀਵੇ ਤਾਂ ਮਾੜਾ ਮੋਟਾ ਪਾਣੀ ਅੱਗੇ ਜਾਣ ਤੋਂ ਰੁਕੇ। ਉਹ ਇੱਕ ਸਟੀਲ ਦੇ ਭਾਂਡੇ ਵਾਂਗੂ ਪਾਣੀ ਭੱਜਦਾ ਪੰਜਾਬ ਦੇ ਵਿੱਚੋਂ। ਕੋਈ ਐਡੀ ਗੱਲ ਨਹੀਂ, ਕੋਈ ਅਜੇ ਮੀਂਹ ਨਹੀਂ। ਇੱਧਰਲੇ ਪਾਸਿਓਂ, ਘੱਗਰ ਵਾਲੇ ਪਾਸਿਓਂ ਮੇਰੇ ਕੋਈ ਖਤਰਾ ਨਹੀਂ ਹੈਗਾਗਾ। ਛੱਲ ਆਉਂਦੀ ਆ, ਛੱਲਾਂ ਆ ਕੇ ਚਲੀਆਂ ਜਾਂਦੀਆਂ। ਮਾੜਾ ਮੋਟਾ ਪਾਣੀ ਰਾਤ ਨੂੰ ਇਹ ਡੈਮ ਚੋਂ ਵੀ ਛੱਡਦੇ ਆ, ਉਹ ਛੱਡਣਾ ਹੀ ਆ, ਕਿਉਂਕਿ ਉਹ ਨੀਵਾਂ ਕਰਨਾ ਪੈਂਦਾ ਮਾੜਾ ਮੋਟਾ, ਫੇਰ ਹੀ ਉਹ ਬਚੂਗਾ, ਨਹੀਂ ਉਹ ਟੁੱਟ ਜਾਏਗਾ। ਅਫਵਾਹਾਂ ਤੋਂ ਬਚੋ, ਪੁਰਾਣੀਆਂ ਵੀਡੀਓ ਰਿਪੀਟ ਕਰਦੇ ਆ ਬੰਦੇ। ਕੋਈ ਇੰਨੀ ਡਰਨ ਵਾਲੀ ਗੱਲ ਘੱਗਰ ਵਾਲੇ ਪਾਸਿਓਂ ਹੈ ਨਹੀਂ। ਮਾਰਕੰਡਾ ਨਾਰਮਲ ਘਟਣ ਲੱਗ ਗਈ, 20,000 ਤੋਂ ਥੱਲੇ ਹੈਗੀ। ਘੱਗਰ ਘਟਣ ਲੱਗ ਗਿਆ, ਮੇਰੇ ਕੋਲੋਂ ਛੱਲ ਸੀ 10 ਫੁੱਟ ਦੀ, ਬੱਦੀ ਵਾਲੇ ਪਾਸਿਓਂ ਵੀ ਛੱਲ ਸੀ, ਕੋਈ ਖਾਸ ਗੱਲ ਨਹੀਂ। ਇਹੀ ਸੀ ਅੱਜ ਦੀਆਂ ਗੱਲਾਂ। ਇੱਕ ਗੱਲ ਰਹਿ ਗਈ, ਤੁਸੀਂ ਵੀਡੀਓ ਸਕਿਪ ਕਰਦੇ ਹੋ, ਧਿਆਨ ਨਾਲ ਦੇਖਦੇ ਨਹੀਂਗੇ। ਮੈਂ ਇੰਨੇ ਵਾਰ ਰਿਪੀਟ ਕਰ ਚੁੱਕਿਆ ਵੀ tangri nadi Markanda ਦੀ ਸਹਾਇਕ ਨਦੀ ਆ। ਪੰਜ ਨਦੀਆਂ ਗਈਆਂ ਜਿਹੜੀਆਂ ਜਿਹੜੀਆਂ ਮਾਰਕੰਡਾ ਦੇ ਵਿੱਚ ਆ ਕੇ ਪੈਂਦੀਆਂ, ਨੋਟ ਕਰੋ। ਵੇਗਨਾ, ਰਣ ਤੇ ਨਕਟੀ, ਇਹ ਤਿੰਨ ਨਦੀਆਂ ਗੀਆਂ ਪ੍ਰਮੁੱਖ ਜਿਹੜੀਆਂ ਆ ਕੇ ਮਾਰਕੰਡਾ ਦੇ ਵਿੱਚ ਪੈਂਦੀਆਂ ਗੀਆਂ।
ਉਸ ਤੋਂ ਬਾਅਦ ਟਾਂਗਰੀ ਤੇ ਸਦਾਦਾਰਨੀ, ਟਾਂਗਰੀ ਤੇ ਸਦਾਦਾਰਨੀ, ਇਹ ਵੀ ਪੰਜ ਨਦੀਆਂ ਗੀਆਂ। ਇਹ ਚੋਂ ਨਾਮ ਯਾਦ ਵੈਸੇ ਟਾਂਗਰੀ ਦੇ ਹੀ ਹੈਗਾ ਲੋਕਾਂ ਦੇ। ਟਾਂਗਰੀ ਵੀ ਆ ਕੇ ਮਾਰਕੰਡਾ ਦੇ ਵਿੱਚ ਹੀ ਪੈਂਦੀ ਹੈ, ਮਾਰਕੰਡਾ ਹੀ ਹੈਗੀ ਹੈਗੀ। ਵਿੱਚ ਹੁਣ ਮਤਲਬ ਸੱਜਣਾ ਨੂੰ ਇਹ ਆ ਵੀ ਟਾਂਗਰੀ 'ਚ ਵੀ ਪਾਣੀ ਆ ਗਿਆ ਤੇ ਮਾਰਕੰਡਾ 'ਚ ਵੀ ਪਾਣੀ ਆ ਗਿਆ। ਉਹ ਨਹੀਂ ਮਿੱਤਰੋ, ਟਾਂਗਰੀ ਉਹੀ ਨਦੀ ਆ, ਉਹੀ ਮਾਰਕੰਡਾ ਕੀ। 90 ਕਿਲੋਮੀਟਰ ਲੰਬਾਈ ਹੈ ਇਹਦੀ। ਇੱਕ ਝੀਲ ਦੇ ਰਾਹੀਂ ਆ ਕੇ ਇਹ ਘੱਗਰ ਦੇ ਵਿੱਚ ਪੈਂਦੀ ਆ। ਮੇਰੀਆਂ ਸਾਰੀਆਂ ਵੀਡੀਓ ਪਿਛਲੀਆਂ ਤੁਸੀਂ ਦੇਖਿਓ, ਉਹਨਾਂ ਦੇ ਵਿੱਚ ਸਾਰਾ ਦੱਸਿਆ ਹੋਇਆ ਹੈਗਾ ਵੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿੰਨੇ ਫੁੱਟ ਪਾਣੀ ਆ, ਕਿੰਨਾ ਸਹਾਰ ਸਕਦੀ ਹੈ ਪਾਣੀ ਇਹ। ਵਿੱਚ ਹੁਣ ਸੱਜਣ ਕਹਿੰਦੇ ਵੀ 40,000 ਕਿਊਸਕ ਪਾਣੀ ਸਹਾਰ ਸਕਦੀ ਆ। ਨਹੀਂ ਮਿੱਤਰੋ, 40,000 ਨਹੀਂ ਸਹਾਰ ਸਕਦੀ, 25,000 ਕਿਊਸਕ ਤੇ ਆ ਕੇ ਪਾਣੀ ਖੇਤਾਂ 'ਚ ਵੜ ਜਾਂਦਾ ਮਾਰਕੰਡਾ ਦਾ। ਐਤਕੀ ਵੀ ਜਦੋਂ 26,000 ਹੋਇਆ ਨਾ, ਤਾਂ 8 ਪਿੰਡ ਚੱਕ ਲਏ ਸੀ ਉਹਨੇ। 25,000 ਤੋਂ ਗਾਹਾਂ ਨਹੀਂ ਜਾਂਦੀ ਮਾਰਕੰਡਾ, ਖੇਤਾਂ 'ਚ ਪਾਣੀ ਚੱਲ ਪੈਂਦਾ ਹੈਗਾ। ਵਿੱਚ ਦੇਖੇ ਨਾ ਚੈਨਲ 40,000, 35,000, 40,000 ਕਹਿ ਰਹੇ ਹੈਗੇ, ਮਾਰਕੰਡਾ ਝੱਲ ਜਾਂਦੀ ਆ। ਨਹੀਂ ਮਿੱਤਰੋ, ਜਦੋਂ ਖੇਤਾਂ 'ਚ ਹੀ ਪਾਣੀ ਵੜਨਾ, ਫਿਰ ਤਾਂ ਚੱਲ ਲੱਖ ਕਰ ਦਿਓ, ਫਿਰ ਤਾਂ ਕੋਈ ਚੱਕਰ ਹੀ ਨਹੀਂ। 25,000 ਤੋਂ ਗਾਹਾਂ ਮਾਰਕੰਡਾ ਨਹੀਂ ਜਾਂਦੀ, ਪਾਣੀ ਖੇਤਾਂ 'ਚ ਵੜ ਜਾਂਦਾ ਗਾ। ਪੰਜਾਬ ਦੇ ਵਿੱਚ ਇੱਕ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਸਾਰੇ ਥਾਵਾਂ ਤੇ ਮੀਂਹ ਪਿਆ ਹੈਗਾ, ਵਧੀਆ ਮੀਂਹ ਪਿਆ ਹੈਗਾ, ਭਰਵਾਂ ਮੀਂਹ ਪਿਆ ਹੈਗਾ। ਸਾਰਾ ਪੰਜਾਬ ਖੁਸ਼ ਹੈਗਾ, ਹੁਸ਼ਿਆਰਪੁਰ ਨੂੰ ਛੱਡ ਕੇ। ਹੁਸ਼ਿਆਰਪੁਰ ਹਰੀਕੇ ਹੈੱਡ ਵਾਲੇ ਪਾਸੇ ਖਤਰਾ, ਉਹ ਖਤਰਾ ਲਗਾਤਾਰ ਬਣਿਆ ਰਹੂਗਾ। ਇੱਕ ਉੱਥੇ ਫੱਟੇ ਚਕਵਾਏ ਆ ਕਿਸਾਨਾਂ ਨੇ ਧਰਨਾ ਦੇ ਕੇ। ਉਹ ਕੀ ਆ, ਉਧਰਲੇ ਪਾਸੇ ਜਦੋਂ ਪਾਣੀ ਵੱਧਦਾ ਹੈਗਾ, 2023 ਦੇ ਵਿੱਚ ਪਾਣੀ ਜ਼ਿਆਦਾ ਵਧਾ ਲਿਆ ਸੀਗਾ, ਜ਼ਿਆਦਾ ਪਾਣੀ ਵਧਾ ਲਿਆ ਸੀ, ਉਹਦੇ ਕਰਕੇ ਜਦੋਂ ਪਾਣੀ ਛੱਡਿਆ ਫਿਰ ਇਕੱਠਾ ਛੱਡਿਆ ਸੀ ਤੇ ਅਗਲੇ ਪਾਸੇ ਪਿੰਡ ਰੁੜੇ ਸੀ। ਉਹ ਲੋਕ ਇਕੱਠੇ ਹੋ ਕੇ ਤਾਂ ਆਏ ਸੀ ਵੀ ਹੁਣ ਤੁਸੀਂ ਥੋੜ੍ਹੇ ਥੋੜ੍ਹੇ ਫੱਟੇ ਕਰਕੇ ਚੱਕ ਲਓ, ਇੱਕ ਦੋ ਚੱਕ ਲਓ, ਫਿਰ ਇਕੱਠੇ ਚੱਕੋਗੇ। ਉਹ ਤਾਂ ਕਰਕੇ ਫੱਟੇ ਚਕਵਾਏ ਆ, ਨਾ ਕਿ ਕਿਸੇ ਖਤਰੇ ਕਰਕੇ। ਖਤਰੇ ਵਾਲੀ ਗੱਲ ਕੋਈ ਨਹੀਂ ਹੈਗੀ। ਉਹ ਫੱਟੇ ਇਸ ਕਰਕੇ ਚਕਵਾਏ ਆ ਵੀ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ। ਡੈਮ ਵਾਲੇ ਕਹਿੰਦੇ ਨੇ ਵੀ ਪਾਣੀ ਸਾਨੂੰ ਸਾਲ ਭਰ ਰੱਖਣਾ, ਅਸੀਂ ਟਰਬਾਈਨ ਘੁਮਾਉਣੀ ਆ ਤਾਂ ਇਕੱਠਾ ਕਰਨਾ। ਲੋਕ ਕਹਿੰਦੇ ਆ ਵੀ ਪਾਣੀ ਇਕੱਠਾ ਹੋਊਗਾ ਤਾਂ ਅਸੀਂ ਮਰਾਂਗੇ। ਠੀਕ ਮਿੱਤਰੋ, ਅੱਜ ਤੱਕ 8 ਜੁਲਾਈ ਤੱਕ ਹਜੇ ਕੋਈ ਖਤਰੇ ਵਾਲੀ ਗੱਲ ਹੈ ਨਹੀਂ। ਜੇ ਹੋਈ ਤਾਂ ਮੈਂ ਤੁਹਾਨੂੰ ਦੱਸ ਦੂੰਗਾ। ਵੱਢੋ ਆਪਦੀਆਂ ਫਸਲਾਂ। ਵਿੱਚ ਵਿੱਚ ਮੂੰਗੀ ਵਾਲੇ ਸੱਜਣਾਂ ਨੂੰ ਕਾਹਲੀ ਹੋਈ ਪਈ ਆ ਮੂੰਗੀ। ਇੱਕ ਮਿੱਤਰ ਦਾ ਫੋਨ ਆਉਂਦਾ ਹੁੰਦਾ ਮੈਨੂੰ, ਸ਼ਾਇਦ ਨਾਮ ਕੁਲਵੰਤ ਹੈਗਾ, ਫੋਨ ਕਰਦਾ ਹੁੰਦਾ, ਕਹਿੰਦਾ ਮੇਰੀ ਮੂੰਗੀ ਵੱਢਣ ਵਾਲੀ ਆ। ਲੈ ਮਿੱਤਰਾ ਵੱਢ ਮੂੰਗੀ, ਕੋਈ ਨਾ, ਹਜੇ 2-4 ਦਿਨ ਲੰਘਣਗੇ, ਉਸ ਤੋਂ ਬਾਅਦ ਵੱਢ ਲਈਂ। ਇਸ ਵਾਰੀ ਵੀਡੀਓ ਤੇ ਢਿੱਲੋਂ ਸਾਹਿਬ ਨਹੀਂ ਆਏਗੇ। ਇੱਕ ਗੁਰਮੁਖ ਸਿੰਘ ਢਿੱਲੋਂ ਆ, ਅੱਗੇ ਵੀ 2 ਸਾਲ ਤੋਂ ਜੁੜਿਆ ਹੋਇਆ ਸੀ ਮੇਰੇ ਨਾਲ। ਇਸ ਵਾਰੀ ਇਹ ਵੀਡੀਓ ਦੇਖੀ ਤਾਂ ਜਰੂਰ ਜੁੜੇ ਉਹ। ਘੱਗਰ ਸੰਬੰਧੀ ਜਾਂ ਹੋਰ ਦਰਿਆਵਾਂ ਸੰਬੰਧੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ, ਤੇ ਨਾਲੋਂ ਘੰਟੀ ਜਿਹੀ ਵੀ ਦੱਬ ਹੀ ਦਿਆ ਕਰੋ, ਕਿਉਂਕਿ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਾਂਦੇ ਨਹੀਂ ਹੈਗੇ। ਜਿੰਨੇ ਆਪਣੇ ਸਬਸਕ੍ਰਾਈਬਰ ਆ, ਉਹਦੇ ਮੁਤਾਬਕ ਆਪਾਂ ਨੂੰ 8% ਲੋਕ ਦੇਖਦੇ ਹੈਗੇ ਜਿਹੜੇ ਕੋਲੇ ਨੋਟੀਫਿਕੇਸ਼ਨ ਜਾਂਦਾ ਹੈਗਾ। ਬਾਕੀ YouTube ਦੀ ਰੀਚ ਕਰਕੇ ਹੀ ਚੱਲਦਾ ਚੈਨਲ, ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਸਬਸਕ੍ਰਾਈਬ ਕਰਕੇ ਉਹ ਬੈਲ ਜ਼ਰੂਰ ਦੱਬ ਦਿਆ ਕਰੋ। ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚਦਾ ਨਹੀਂ ਹੈਗਾ। ਉਹ ਸਿਰਫ 8% ਹੀ ਨੇ ਲੋਕ ਜਿਹੜੇ ਨੋਟੀਫਿਕੇਸ਼ਨ ਦੇਖ ਕੇ ਆਪਣੀ ਵੀਡੀਓ ਦੇਖਦੇ ਹੈਗੇ। ਸਤਿ ਸ਼੍ਰੀ ਅਕਾਲ ਦੋਸਤੋ।